ਕਬੀਰ ਇਹ ਤਨ ਜਾਏਗਾ ਸਕੋ ਤਾਂ ਲੇਹੁ ਬਹੋਰ, ਨਾਂਗੇ ਪਾਵੋਂ ਤੇ ਗਏ ਜਿਨ ਕੇ ਲਾਖ ਕਰੋੜ।
ਕਬੀਰ ਕਹਿੰਦਾ ਵੀ ਗੱਲ ਇਹ ਹੈ, ਜਿਹੜੇ ਲੋਕ ਕਹਿੰਦੇ ਨੇ ਨਾ ਵੀ ਸਰੀਰ ਸਣੇ ਹੀ ਮੁਕਤੀ ਮਿਲ ਜੂਗੀ, ਜੋਗੀ ਕਹਿੰਦੇ ਸੀ ਵੀ ਸਰੀਰ ਨੂੰ ਮੁਕਤੀ ਮਿਲ ਜੂਗੀ, ਸੁਖਮਨਾ ਨਾੜੀ 'ਚ ਪ੍ਰਾਣ ਚਲੇ ਲੈ ਜਾਈਦੇ ਨੇ, ਜਦੋਂ ਕਾਲ ਦਾ ਸਮਾਂ ਆਉਂਦਾ ਕਾਲ ਫਿਰ ਇੱਧਰ ਉੱਧਰ ਝੱਖ ਮਾਰ ਕੇ ਮੁੜ ਜਾਂਦਾ, ਪ੍ਰਾਣ ਲੱਭਦਾ ਹੀ ਨਹੀਂ ਸਰੀਰ 'ਚ ਉਹਨੂੰ। ਪ੍ਰਾਣ ਸਰੀਰ 'ਚ ਨਹੀਂ ਲੱਭਦੇ ਫਿਰ ਕਿੱਥੇ ਚਲੇ ਗਏ? ਫਿਰ ਸਰੀਰ 'ਚ ਹੈ ਨਹੀਂ। ਜੇ ਲੱਭਦੇ ਨਹੀਂ ਤਾਂ ਸਰੀਰ 'ਚ ਹੈ ਨਹੀਂ। ਸੁਖਮਨਾ ਨਾੜੀ 'ਚ ਉਹ ਜਾ ਨਹੀਂ ਸਕਦਾ। ਵਾਹ ਫਿਰ ਬਹੁਤ ਚੰਗੀ ਗੱਲ ਹੈ, ਸੁਖਮਨਾ ਨਾੜੀ 'ਚ ਨਹੀਂ ਜਾ ਸਕਦਾ। ਜੇ ਉਹਨੇ ਸਾਹ ਨਹੀਂ ਆਉਣ ਦੇਣਾ, ਉਹਨੂੰ ਲੋੜ ਹੀ ਨਹੀਂ, ਸੰਘੀ ਫੜ ਕੇ ਘੁੱਟ ਦੂਗਾ, ਆਪੇ ਨਿਕਲ ਆਉਣਗੇ। ਕਿਸੇ ਚੀਜ਼ ਜਦ ਇਹਨੂੰ ਸਾਹ ਨਹੀਂ ਆਉਣਾ, ਉਹ ਤਾਂ ਪ੍ਰਾਣ ਤਾਂ ਆਪੇ ਬਾਹਰ ਆ ਜਾਣਗੇ। ਉਹ ਸਾਹ ਬੰਦ ਕਰ ਦੋ ਤੇ ਪ੍ਰਾਣ ਕਿੱਥੇ ਰਹਿਣਗੇ? ਪ੍ਰਾਣ ਸਰੀਰ 'ਚ ਵਾਯੂ ਹੈ ਸਿਰਫ, ਸਰੀਰ ਦੇ ਨਾਲ ਪ੍ਰਾਣ ਵਾਯੂ ਹੈ। ਵਾਯੂ ਦੇ ਬਿਨਾਂ ਸਰੀਰ ਨਾਲ ਜੁੜਿਆ ਹੋਇਆ ਨਹੀਂ ਰਹਿੰਦਾ ਆਤਮਾ। ਜੀਵਨ ਨਹੀਂ ਸਰੀਰ ਨਾਲ ਜੁੜ ਸਕਦਾ ਵਾਯੂ ਬਿਨਾਂ, ਪ੍ਰਾਣ ਵਾਯੂ ਨਾਲ ਜੁੜਿਆ ਹੋਇਆ। ਜਾਂ ਉਹਨੇ ਸਾਹ ਹੀ ਨਹੀਂ ਲੈਣਾ ਫਿਰ ਬੈਠੂ ਕੀ ਕਰਨ ਨੂੰ? ਔਰ ਉਹ ਸੁਖਮਨਾ ਨਾੜੀ 'ਚ ਨਹੀਂ ਜਾ ਸਕਦਾ। ਸਾਹ ਲੈਣ ਵਾਲਾ ਜਿੱਥੇ ਬੈਠੇ ਉਹ ਜਗ੍ਹਾ ਨਹੀਂ ਛੱਡ ਸਕਦਾ। ਉਹਦੇ ਨਾਲ ਜੀਵਨ ਹੈ। ਜਗ ਜੀਵਨ ਪੁਰਖ ਕੌਣ ਹੈ? ਸਾਰੀ ਥਿਊਰੀ ਬੋਗਸ ਹੈ। ਇਹ ਜਿਹੜੀ ਥਿਊਰੀ ਹੈ ਨਾ ਇਹਨਾਂ ਦੀ ਸਿੱਧਾਂ ਦੀ, ਸਾਰੀ ਬੋਗਸ ਥਿਊਰੀ ਹੈ, ਬਿਲਕੁਲ ਹੀ ਬੋਗਸ ਹੈ। ਕੁਛ ਵੀ ਸੱਚਾਈ ਨਹੀਂ ਹੈ, ਇੱਕ ਪਰਸੈਂਟ ਵੀ ਸੱਚਾਈ ਨਹੀਂ। ਉਹ ਹਾਰਟ ਤੇ ਬੈਠਾ ਹੈ, ਹਾਰਟ ਬੀਟ ਹੁੰਦਾ ਹੈ ਫੋਰਸ, ਉੱਥੇ ਹੀ ਰਹਿੰਦਾ, ਛੱਡ ਕੇ ਜਾਊਗਾ ਕਿਵੇਂ? ਜਿੱਦਣ ਹਾਰਟ ਬੰਦ ਹੋ ਗਿਆ, ਛੱਡਤਾ, ਉਦਣ ਬਾਅਦ ਸਟਾਰਟ ਹੀ ਨਹੀਂ ਹੋਣਾ ਤਾਂ। ਉਹ ਖੂਨ ਦਾ ਦਾਇਰਾ ਬੰਦ ਹੋ ਜਾਂਦਾ ਹੈ। ਕੋਈ ਮੇਨ ਨਾਲੀ ਤੁਸੀਂ ਖੂਨ ਦੀ ਕੱਟਦੇ ਹੋ, ਖੂਨ ਨਿਕਲ ਜਾਵੇ ਆਦਮੀ ਮਰ ਜਾਂਦਾ ਹੈ। ਸੁਖਮਨਾ ਨਾਲੀ 'ਚ ਬੈਠਾ ਰਹੇ ਹੋ, ਦੇਖਾ ਭਲਾ ਕੀ ਗੱਲ ਨੂੰ ਸੁਖਮਨਾ ਨਾਲੀ 'ਚ ਬਹਿ ਕੇ। ਸਾਰਾ ਬੋਗਸ ਹੈ। ਡਾਕਟਰੀ ਹਿਸਾਬ ਨਾਲ ਚੱਲੀਏ ਸਾਰਾ ਬੋਗਸ ਹੈ। ਪਤਾ ਨਹੀਂ ਲੋਕਾਂ ਨੇ ਕਦੋਂ ਮੰਨ ਲਿਆ, ਹੁਣ ਵੀ ਮੰਨੀ ਜਾਂਦੇ ਨੇ ਮੂਰਖ। ਮੂਰਖ ਹੁਣ ਵੀ ਮੰਨ, ਉਹ ਦੇਖਿਆ ਨਹੀਂ ਲਈ ਬੈਠੇ ਕਦੇ ਸਮਾਧੀ ਲਈ ਦੱਸੋ।
ਆਸੂ ਦੋਸ਼, ਆਸੂ ਦੋਸ਼।
ਆਇਆ ਜਾਈ ਆਸੂ ਤੋਂ ਸਾਲੀ ਉਹ ਗੱਲ ਹੈ ਇਹਨਾਂ ਦੀ, ਹੋਰ ਕੁਝ ਨਹੀਂ ਹੈ। ਮਰੇ ਨੂੰ ਲਈ ਬੈਠੇ ਨੇ, ਸਮਾਧੀ ਗਿਆ ਹੋਇਆ। ਇਹ ਦੋ ਕੋਈ ਬੋਗਸ ਆਦਮੀ ਵੀ ਹੋ ਸਕਦੇ ਨੇ ਮੂਰਖ। ਡਾਕਟਰਾਂ ਨੇ ਡਿਕਲੇਅਰ ਕਰਤਾ ਮਰਿਆ ਹੈ। ਉਹ ਚੰਗੇ ਚੰਗੇ ਜਿਹੜੇ ਬੰਦੇ ਨੇ ਉਹਨਾਂ ਨੂੰ ਬੇਵਕੂਫ ਬਣਾਉਂਦੇ ਨੇ ਇਹ। ਸਿਆਸਤਦਾਨਾਂ ਨੂੰ ਲੋੜ ਵੋਟਾਂ ਦੀ, ਉਹਨਾਂ ਨੇ ਕੀ ਲੈਣਾ? ਕੋਰਟ ਵਾਲੇ ਵੀ ਹੈਰਾਨ ਨੇ, ਇਹ ਕਰਦੇ ਕੀ ਨੇ ਲੋਕ? ਕੋਈ ਸਹਿਮਤ ਵੀ ਹੈ ਉਹਨਾਂ ਨਾਲ? ਅਕਲ ਵਾਲਾ ਆਦਮੀ, ਅਕਲ ਵਾਲਾ ਕੋਈ ਸਹਿਮਤ ਨਹੀਂ ਹੈ, ਮੂਰਖ ਨੇ ਸਭ।
ਇਹ ਤਨ ਜਾਏਗੋ, ਕਬੀਰ ਕਹਿੰਦਾ ਬਈ ਮੈਂ ਨਹੀਂ ਕਹਿੰਦਾ ਜੋਗੀਆਂ ਨਾਲ ਤੁਸੀਂ ਜੁੜੋ ਜਾਂ ਨਾ ਜੁੜੋ, ਮੈਂ ਨਹੀਂ ਕਹਿੰਦਾ ਪੰਡਤ ਨਾਲ ਜੁੜੋ ਜਾਂ ਜੁੜੋ, ਮੈਂ ਜੇ ਤੁਸੀਂ ਮੇਰੇ ਨਾਲ ਵੀ ਜੁੜਨਾ ਚਾਹੁੰਦੇ ਹੋ, ਸਾਡੀ ਭਗਤੀ ਆ ਜਿਹੜੀ Gurmat ਵਾਲੀ ਵਿਚਾਰਧਾਰਾ, ਇਹਦੇ ਨਾਲ ਜੁੜਨਾ ਚਾਹੁੰਦੇ ਹੋ, ਇਹ ਸਰੀਰ ਦੀ ਬਚਾਉਣ ਦੀ ਗਰੰਟੀ ਅਸੀਂ ਨਹੀਂ ਲੈਂਦੇ।
ਇਹ ਤਨ ਜਾਏਗਾ ਤਾਂ ਵੀ ਜਾਏਗਾ, ਇਹ ਤਨ ਜਾਏਗਾ।
ਬਾਹਰਲੇ ਸਰੀਰ ਦੀ ਗਰੰਟੀ ਕੋਈ ਨਹੀਂ ਹੈ, ਇਹ ਤਨ ਜਾਏਗਾ।
ਸਕੋ ਤਾਂ ਲੇਹੋ ਬਹੋਰ।
ਜੇ ਭਾਈ ਤੁਸੀਂ ਕਿਤੇ ਇਹਨੂੰ ਬਚਾਉਣਾ ਚਾਹੁੰਦੇ ਹੋ, ਹੋਰ ਥਾਂ ਚਲੇ ਜਾਓ, ਹੋਰ ਕੋਈ ਗੱਲ ਲੱਭ ਲਓ, ਸਾਡੇ ਹੱਥ ਖੜੇ ਨੇ। ਜੇ ਤੁਸੀਂ ਇਹਨੂੰ ਰੱਖਣਾ ਚਾਹੁੰਦੇ ਹੋ ਵੀ ਇਹ ਸਾਡਾ ਸਰੀਰ ਬਚ ਜਾਵੇ, ਕੋਈ ਹੋਰ ਘਰ ਲੱਭ ਲਓ, ਅਸੀਂ ਇਹ ਝੂਠਾ ਲਾਰਾ ਨਹੀਂ ਦਿੰਦੇ। ਕੋਈ ਜਿਉਂਦਾ ਹੈ ਵੀ ਅੱਜ ਤਾਈਂ ਜੋਗੀਆਂ ਚੋਂ, ਸਿੱਧਾਂ ਚੋਂ, ਨਾਥਾਂ 'ਚ ਕੋਈ ਵੀ ਨਹੀਂ, ਫਿਰ ਵੀ ਲੋਕ ਕਹੀ ਜਾਂਦੇ, ਮੰਨੀ ਜਾਂਦੇ ਨੇ। ਇਹ ਤੋਂ ਬੜਾ ਝੂਠ ਕੀ ਹੋਊਗਾ? ਇਹ ਤੋਂ ਬੜਾ ਝੂਠ ਕੀ ਹੋਊਗਾ? ਸਾਹਮਣੇ ਝੂਠ ਬੋਲੀ ਜਾਂਦੇ ਨੇ ਚਿੱਟਾ। ਔਰ ਧਰਮ ਦੇ ਵਿੱਚ ਝੂਠ ਹੀ ਸਭ ਤੋਂ ਸੇਫ ਜਗ੍ਹਾ ਝੂਠ ਨੂੰ ਧਰਮ ਨੇ। ਕੋਈ ਸੇਫ ਟਿਕਾਣਾ ਨਹੀਂ ਝੂਠ ਦਾ ਧਰਮ ਤੇ ਬਿਨਾਂ, ਕਿ ਉੱਥੇ ਅੰਨੀ ਸ਼ਰਧਾ, ਝੂਠੀ ਆਸਥਾ, ਇਹਦੇ ਤੇ ਹੀ ਧਰਮ ਖੜੇ ਨੇ। ਜਿਹੜੇ ਆਏ ਧਰਮ ਨੇ ਨਾ, ਮਨਮੱਤਾਂ ਸਾਰੀਆਂ ਇਹਦੇ ਤੇ ਖੜੀਆਂ ਨੇ। ਝੂਠੀ ਅੰਨੀ ਸ਼ਰਧਾ, ਝੂਠੀ ਆਸਥਾ। ਜਿਹੜਾ ਗਿਆਨ ਵਾਲਾ ਧਰਮ ਹੈ, ਉਹ ਕਹਿੰਦਾ ਬਿਲਕੁਲ ਨਹੀਂ, ਇਹ ਤਨ ਜਾਏਗਾ। ਉਹਨੇ ਜਵਾਬ ਦੇ ਦਿੱਤਾ।
ਕੌੜੇ ਮਾਰ ਬਣਾਏ।
ਸੱਚਾ ਜਿਹੜਾ ਧਰਮ ਹੈ, ਉਹਨੇ ਸੱਚ ਬੋਲਤਾ। ਹੋਰ ਕੋਈ ਲੱਭ ਲਓ ਜੇ ਕੋਈ ਸਰੀਰ ਬਚਾਉਂਦਾ ਤੁਹਾਡਾ, ਸਾਡੇ ਕੋਲ ਨਹੀਂ ਹੈ ਇਹ ਗੱਲ। ਝੂਠ ਹੀ ਬੋਲਣਾ ਨਹੀਂ, ਜੋ ਕਹਾਂਗੇ ਉਹ ਪੂਰਾ ਹੋਊਗਾ। ਝੂਠਾ ਵਾਅਦਾ ਕਰਦੇ ਹੀ ਨਹੀਂ। ਸਕੋ ਤਾਂ ਲਿਓ ਬਹੋਰ, ਨਾਂਗੇ ਪਾਵੇਂ,
ਨਾ ਤੇ ਗਏ ਜਿਨ ਕੇ ਲੱਖ ਕਰੋੜ
ਜਿਨ੍ਹਾਂ ਨੇ ਲੱਖਾਂ ਕਰੋੜਾਂ ਜੋੜੇ ਤੇ ਨੰਗੇ ਪੈਰੀ ਗਏ ਨੇ ਇੱਥੋਂ। ਬਚਾਇਆ ਕੌਣ ਇਹਨਾਂ ਸਿੱਧਾਂ ਨੇ? ਇਹਨਾਂ ਦੇ ਜਿੰਨੇ ਰਾਜੇ ਤੇ ਕੋਈ ਬਚਿਆ? ਰੋਵੇਂ ਰਾਜੇ ਕੰਨ ਪੜਾਏ, ਕੰਨ ਤਾਂ ਪੜਾ ਲਏ, ਫਿਰ ਰੋਏ ਪਿੱਛੋਂ।
ਕੰਨ ਪਟਵਾਏ।
ਦਰ ਦਰ ਮੰਗੇ ਭਿੱਖਿਆ ਜਾਏ, ਉਹ ਦਰ ਦਰ ਦੀ ਭਿੱਖਿਆ ਵੀ ਮੰਗਾਤੀ, ਆਖਰ ਨੂੰ ਫਿਰ ਮਰ ਗਏ। ਫਾਇਦਾ ਕੀ ਹੋਇਆ? ਬੇਇੱਜ਼ਤ ਵੀ ਕਰਤੇ ਤੇ ਮਿਲਿਆ ਵੀ ਕੁਛ ਨਹੀਂ, ਤਾਂ ਰੋਏ ਉਹ। ਕੰਨ ਪੜਾ ਲਏ, ਮਿਲਿਆ ਕੁਛ ਨਹੀਂ। ਬੇਇੱਜ਼ਤੀ ਵੀ ਹੋਈ, ਦੁੱਖ ਵੀ ਬਹੁਤ ਕੱਟੇ, ਨੰਗੇ ਪੈਰੀ ਵੀ ਫਿਰੇ, ਦਰ ਦਰ ਮੰਗਤੇ ਵੀ ਬਣ ਗਏ, ਪਰ ਮਿਲਿਆ ਫਿਰ ਵੀ ਕੁਛ ਨਹੀਂ। ਵਿਸ਼ਨੂੰ ਭਗਤਾਂ ਨੇ ਮੂਰਖ ਕਿਹਾ ਉਹਨਾਂ ਨੂੰ, ਮੂਰਖ ਨੇ ਰਾਜੇ, ਮੂਰਖ ਸੀ ਉਹ ਮੂਰਖ। ਜਿਹੜੇ ਨਹੀਂ ਨਾ ਮੰਨੇ ਰਾਜੇ, ਜਿਨ੍ਹਾਂ ਨੇ ਕੰਨ ਨਹੀਂ ਪੜਾਇਆ, ਉਹ ਕਹਿੰਦੇ ਮੂਰਖ ਨੇ। ਮੂਰਖ ਸੀ ਉਹ, ਮੂਰਖ ਬਣ ਗਏ, ਮੂਰਖ ਕਹਿੰਦੇ ਸੀ ਉਹ।
ਹਾਂਜੀ।